The channel. ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ skill enhancement course history ਦੇ ਬਾਰੇ, ਸੈਕਸ਼ਨ 1। ਇਹਦੇ ਵਿੱਚ ਕਾਫੀ ਬੱਚਿਆਂ ਨੂੰ ਕਨਫਿਊਜ਼ਨ ਆ ਕਿ ਮੈਮ, ਇਹ ਤਿੰਨੇ ਸੈਕਸ਼ਨ ਕਰਨੇ ਨੇ ਜਾਂ ਕਿਵੇਂ ਕਰਨੇ ਨੇ? ਸਭ ਤੋਂ ਪਹਿਲੀ ਗੱਲ ਬੱਚਾ ਜੀ, ਨਿਊ ਸਿਲੇਬਸ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ, BA, BSc ਜਾਂ ਕਿਸੇ ਵੀ ਆਨਰ ਸਬਜੈਕਟ ਦਾ ਆ। ਜਿਨ੍ਹਾਂ ਬੱਚਿਆਂ ਨੇ ਸਬਜੈਕਟ ਹਿਸਟਰੀ ਚੂਜ਼ ਕੀਤਾ ਆ, ਉਹਨਾਂ ਦੇ ਵਾਸਤੇ ਵੀਡੀਓ ਆ। ਜੇਕਰ ਕਿਸੇ ਬੱਚੇ ਨੇ ਸਕਿੱਲ ਇਨਹੈਂਸਮੈਂਟ ਐਕਸਟਰਾ ਕੁਛ ਰੱਖਿਆ, ਪੋਲੀਟੀਕਲ ਸਾਇੰਸ ਰੱਖੀ ਆ ਜਾਂ ਹਿਊਮਨ ਰਾਈਟਸ ਰੱਖਿਆ, ਤਾਂ ਬੱਚਾ ਕਮੈਂਟ ਕਰ ਸਕਦਾ ਆ, ਮੈਂ ਉਸ ਦੇ ਸਿਲੇਬਸ ਦੇ ਅਕੋਰਡਿੰਗ ਵੀ ਜਿਹੜੀ ਵੀਡੀਓ ਆ ਬਣਾ ਦੂੰਗੀ। ਬਾਕੀ ਗੱਲ ਕੀਤੀ ਜਾਵੇ, ਤੁਸੀਂ ਸੈਕਸ਼ਨ ਏ ਵੀ ਪੜ੍ਹਨਾ ਹੈ ਬੱਚਾ ਜੀ, ਸੈਕਿੰਡ ਵੀ ਪੜ੍ਹਨਾ ਹੈ ਤੇ ਥਰਡ ਵੀ ਪੜ੍ਹਨਾ ਹੈ। ਇਹਦੇ ਵਿੱਚ ਤੁਹਾਨੂੰ ਅੱਗੇ 4 4 ਪਾਰਟਸ ਆਣਗੇ, ਠੀਕ ਹੈ? ਤੁਸੀਂ ਇਸ ਦੇ ਵਿੱਚ ਸਾਰੀ ਰਿਵੀਜ਼ਨ ਕਰ ਲਓ, ਕੁਝ ਜ਼ਿਆਦਾ ਨੰਬਰ ਦਾ ਆਏਗਾ ਨਹੀਂ ਪੇਪਰ, ਸਿਰਫ 75 ਮਾਰਕਸ ਦਾ ਆ, 3 ਆਵਰਸ ਦਾ ਹੀ ਪੇਪਰ ਹੋਵੇਗਾ। ਐਂਡ ਇੱਕ ਹੋਰ ਗੱਲ ਦੱਸਦਾਂ ਕਿ ਜ਼ਿਆਦਾ ਡਿਫੀਕਲਟ ਨਹੀਂ ਹੈਗਾ, ਠੀਕ ਆ, ਈਜ਼ੀ ਆ। ਇਸ ਦੇ ਵਿੱਚ ਅੱਜ ਵਾਲੀ ਵੀਡੀਓ ਦੇ ਵਿੱਚ ਅੱਜ ਆਪਾਂ ਡਿਸਕਸ ਕਰਾਂਗੇ ਜਿਹੜੀ ਇਹਦੀ ਪਹਿਲੀ ਚੀਜ਼ ਆ, Definition, Aims and Scope of Archaeology, Use and misuse of Archaeology, section 1 first part ਕਰਨ ਜਾ ਰਹੇ ਹਾਂ, ਠੀਕ ਹੈ? ਜੇਕਰ ਤੁਸੀਂ ਚਾਹੁੰਦੇ ਜੋ ਕਿ ਮੈਂ ਸਾਰੇ ਸਿਲੇਬਸ ਦੇ ਅਕੋਰਡਿੰਗ ਜਿਹੜੀ ਤੁਹਾਨੂੰ ਵੀਡੀਓ ਬਣਾ ਕੇ ਦਵਾਂ, ਤਾਂ ਤੁਸੀਂ ਬੱਚਾ ਜੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਕਿਉਂਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆ ਵੀਡੀਓਜ਼ ਪਾ ਦਾਂਗੀ। ਜੇਕਰ ਤੁਹਾਨੂੰ ਸਿਲੇਬਸ ਵਾਸਤੇ ਅਲੱਗ ਵੀਡੀਓ ਚਾਹੀਦੀ ਆ, ਵੈਸੇ ਹੁਣ ਤੱਕ ਇਸ ਦਾ ਸਕਰੀਨਸ਼ਾਟ ਲੈ ਲਓ, ਜੇਕਰ ਤੁਹਾਨੂੰ ਸਿਲੇਬਸ ਫੁੱਲੀ ਤਰੀਕੇ ਨਾਲ ਚਾਹੀਦੀ ਹੈ ਵੀਡੀਓ, ਤਾਂ ਉਹ ਵੀ ਮੈਂ ਅਪਲੋਡ ਕਰ ਦੇਵਾਂਗੀ। ਹੁਣ ਆਪਾਂ ਕਰਦੇ ਹਾਂ ਆਰਕੋਲੋਜੀ ਦਾ ਮੀਨਿੰਗ ਕੀ ਹੈ ਐਂਡ ਡੈਫੀਨੇਸ਼ਨਸ ਐਕਸੈਟਰਾ। ਸਭ ਤੋਂ ਪਹਿਲੇ ਗੱਲ ਕਰ ਲੈਂਦੇ ਆ ਕਿ ਆਰਕੋਲੋਜੀ ਹੈਗੀ ਕੀ ਹੈ। ਇਹ ਤੁਸੀਂ ਉਸਦੀ ਇੰਟਰੋਡਕਸ਼ਨ ਲਿਖੋਗੇ ਸਭ ਤੋਂ ਪਹਿਲੇ ਕਿ ਪੁਰਾਤੱਤਵ ਵਿਗਿਆਨ ਯਾਨੀ ਕਿ ਆਰਕੋਲੋਜੀ ਕੀ ਆ। ਇੱਕ ਵਿਗਿਆਨਿਕ ਵਿਧਾ ਹੈ ਜੋ ਪ੍ਰਾਚੀਨ ਸਮਾਜਾਂ, ਉਹਨਾਂ ਦੀ ਸੰਸਕ੍ਰਿਤੀ, ਜੀਵਨ ਸ਼ੈਲੀ ਅਤੇ ਇਤਿਹਾਸ ਦੀ ਪੜਚੋਲ ਕਰਦੀ ਹੈ। ਇਹ ਵਿੱਦਿਆ ਪੁਰਾਣੀਆਂ ਵਸਤੂਆਂ, ਇਮਾਰਤਾਂ, ਲਿਪੀਆਂ, ਭੂਗੋਲਿਕ ਨਿਸ਼ਾਨੀਆਂ ਅਤੇ ਹੋਰ ਭੌਤਿਕ ਪੜਚਿੰਨਾਂ ਦੀ ਖੋਜ ਅਤੇ ਅਧਿਐਨ ਦੁਆਰਾ ਅਤੀਤ ਬਾਰੇ ਜਾਣਕਾਰੀ ਪ੍ਰਦਾਨ ਕਰਦੀ ਹੈ। ਉਸ ਤੋਂ ਅੱਗੇ ਅਸੀਂ ਕਰਦੇ ਹਾਂ ਪੁਰਾਤੱਤਵ ਵਿਗਿਆਨ ਦੀ ਸ਼ੁਰੂਆਤ, ਠੀਕ ਹੈ? ਹੁਣ ਗੱਲ ਕਰਦੇ ਹਾਂ ਸ਼ੁਰੂਆਤ ਦੀ ਕਿ ਇਸ ਚੀਜ਼ ਦੀ ਸ਼ੁਰੂਆਤ ਕਦੋਂ ਹੋਈ। ਪੁਰਾਤੱਤਵ ਵਿਗਿਆਨ ਦੀ ਸ਼ੁਰੂਆਤ ਜਿਹੜੀ ਹੋਈ ਹੈ, ਉਹ ਹੋਈ ਹੈ 19ਵੀਂ ਸਦੀ ਦੇ ਵਿੱਚ। ਇਹ ਇੱਕ ਵਿਗਿਆਨਿਕ ਵਿਧਾ ਵਜੋਂ ਹੋਈ, ਪਰ ਪੁਰਾਣੇ ਸਮਿਆਂ ਵਿੱਚ ਵੀ ਲੋਕ ਇਤਿਹਾਸਿਕ ਵਸਤੂਆਂ ਵਿੱਚ ਰੁਚੀ ਲੈਂਦੇ ਸਨ। ਹੜੱਪਾ, ਮੋਹਨਜੋਦੜੋ, ਮਿਸਰ ਦੀਆਂ ਪਿਰਾਮਿਡਾਂ, ਰੋਮਨ ਸੱਭਿਆਚਾਰ ਦੀ ਖੋਜ ਇਸ ਵਿਧਾ ਦੀ ਮਹੱਤਵਪੂਰਨ ਪ੍ਰਗਤੀ ਦਾ ਹਿੱਸਾ ਰਹੀ ਹੈ।
ਹਾਲਾਂਕਿ ਇਹਦੇ ਸਿਲੇਬਸ ਦੇ ਵਿੱਚ ਨਹੀਂ ਹੈਗਾ, ਫਿਰ ਵੀ ਕਈ ਵਾਰ ਜਿਹੜਾ ਆ ਚੀਜ਼ ਨੂੰ ਲਰਨ ਕਰ ਲੈਣਾ ਚਾਹੀਦਾ ਹੈ, ਨੌਲੇਜ ਹੀ ਸਹੀ। ਤਾਂ ਅਸੀਂ ਡਿਸਕਸ ਕਰਦੇ ਕਿ ਪੁਰਾਤੱਤਵ ਵਿਗਿਆਨ ਦੇ ਮੁੱਖ ਅੰਗ ਕਿਹੜੇ ਹੁੰਦੇ ਨੇ। ਉਹ ਸਭ ਤੋਂ ਪਹਿਲੀ ਗੱਲ ਹੈ ਖੁਦਾਈ। ਪੁਰਾਣੀਆਂ ਵਸਤੂਆਂ, ਹੱਡੀਆਂ ਤੇ ਇਮਾਰਤਾਂ ਦੀ ਖੋਜ ਕਰਨੀ, ਵਿਸ਼ਲੇਸ਼ਣ ਕਰਨਾ, ਮਿਲੀਆਂ ਚੀਜ਼ਾਂ ਦੀ ਜਾਂਚ ਪੜਤਾਲ ਅਤੇ ਉਹਨਾਂ ਦਾ ਇਤਿਹਾਸਿਕ, ਜਿਵੇਂ ਕਿ ਮੋਹਨਜੋਦੜੋ ਹੜੱਪਾ ਦੇ ਵਿੱਚੋਂ ਮੂਰਤੀਆਂ ਮਿਲੀਆਂ ਸੀ, ਸਿੱਕੇ ਮਿਲੇ ਸੀ, ਅੱਜ ਤੱਕ ਉਸਦੀ ਬੱਚਾ ਜੀ ਲਿਪੀ ਦੀ ਜਿਹੜੀ ਆ ਉਹ ਜਾਂਚ ਪੜਤਾਲ ਹੁੰਦੀ ਪਈ ਹੈ। ਦਸਤਾਵੇਜ਼ੀਕਰਨ, ਨਵੀਆਂ ਖੋਜਾਂ ਨੂੰ ਲਿਖਤੀ ਰੂਪ ਵਿੱਚ ਦਰਜ ਕਰਨਾ, ਸੰਭਾਲ ਅਤੇ ਸੁਰੱਖਿਆ, ਵਿਰਾਸਤ ਵਸਤੂਆਂ, ਜਿਵੇਂ ਕਿ ਗੱਲ ਕੀਤੀ ਜਾਵੇ ਮੈਮੋਰੀਅਲ ਬਣੇ ਹੁੰਦੇ ਨੇ, ਐਗਜ਼ੀਬਿਸ਼ਨਾਂ ਲੱਗਦੀਆਂ ਨੇ, ਫਿਰ ਕਈ ਚੀਜ਼ਾਂ ਦੀ ਉਹਨਾਂ ਨੂੰ ਸਾਂਭ ਕੇ ਰੱਖਿਆ ਜਾਂਦਾ ਆ, ਉੱਥੇ ਜਾ ਕੇ ਜਿਨ੍ਹਾਂ ਲੋਕਾਂ ਨੂੰ ਇਤਿਹਾਸ ਵਿੱਚ ਰੁਚੀ ਹੁੰਦੀ ਆ ਉਹ ਜਾ ਕੇ ਦੇਖਦੇ ਨੇ। ਪੁਰਾਤੱਤਵ ਵਿਗਿਆਨ ਦੀ ਮਹੱਤਤਾ, ਪੁਰਾਣੀ ਸੱਭਿਆਚਾਰ ਅਤੇ ਇਤਿਹਾਸ ਨੂੰ ਜਾਣਨ ਲਈ, ਮਨੁੱਖੀ ਵਿਕਾਸ ਅਤੇ ਜੀਵਨ ਸ਼ੈਲੀ ਨੂੰ ਸਮਝਣ ਲਈ, ਸੰਸਕ੍ਰਿਤ ਵਿਰਾਸਤ ਦੀ ਸੰਭਾਲ ਲਈ ਇਹ ਜ਼ਰੂਰੀ ਨੇ ਕਿ ਅਸੀਂ ਆਪਣੀ ਸੰਸਕ੍ਰਿਤੀ ਨੂੰ, ਵਿਰਾਸਤ ਨੂੰ ਸਾਂਭ ਕੇ ਰੱਖੀਏ। ਉਸ ਵਾਸਤੇ ਪੁਰਾਤੱਤਵ Archaeology is a important. ਵਿਗਿਆਨਿਕ ਤਰੀਕਿਆਂ ਨਾਲ ਪਿਛਲੀ ਘਟਨਾਵਾਂ ਦੀ ਜਾਂਚ ਕਰਨਾ। ਜੇਕਰ ਤੁਸੀਂ ਨਤੀਜਾ ਪੜ੍ਹ ਲੈਂਦੇ ਜੋ ਤੇ ਇਹ ਥੋੜ੍ਹਾ ਈਜ਼ੀ ਹੋ ਜਾਂਦਾ। ਪੁਰਾਤੱਤਵ ਵਿਗਿਆਨ ਸਾਨੂੰ ਸਾਡੀ ਅਤੀਤ ਦੀ ਪਛਾਣ ਦਿੰਦਾ ਹੈ, ਸਾਨੂੰ ਸਿੱਖਣ ਦਾ ਮੌਕਾ ਪ੍ਰਦਾਨ ਕਰਦਾ ਹੈ ਕਿਵੇਂ ਪ੍ਰਾਚੀਨ ਸਮਾਜ ਵਿਕਸਿਤ, ਯਾਨੀ ਕਿ ਜੇਕਰ ਅਸੀਂ ਹਿਸਟਰੀ ਪੜ੍ਹਦੇ ਪਏ ਹਾਂ ਤਾਂ ਸਾਨੂੰ ਇਹ ਨੌਲੇਜ ਹੁੰਦੀ ਹੈ ਕਿ ਜਿਹੜੀ ਸਾਡਾ ਵਿਰਾਸਤ ਸੀ, ਜਿਹੜਾ ਸਾਡਾ ਪ੍ਰਾਚੀਨ ਸਮਾਜ ਸੀ, ਜਿਹੜੇ ਸਾਡੇ ਪਿਛਲੇ ਲੋਕ ਸੀ, ਉਹ ਕਿਵੇਂ ਰਹਿੰਦੇ ਸੀ, ਕਿਵੇਂ ਉਹ ਆਪਣਾ ਜੀਵਨ ਜਿਹੜਾ ਉਹ ਬਤੀਤ ਕਰਦੇ ਸੀ। ਇਸ ਕਰਕੇ ਇਤਿਹਾਸ ਦੀ ਖੋਜ ਅਤੇ ਸੰਭਾਲ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਜਿਹੜੀ ਹੈ Archaeology ਨਿਭਾ ਰਹੀ ਹੈ। ਹੁਣ ਗੱਲ ਕਰਦੇ ਹਾਂ ਡੈਫੀਨੇਸ਼ਨਸ ਦੀ। ਸਭ ਤੋਂ ਪਹਿਲੀ ਗੱਲ ਈਜ਼ੀ ਡੈਫੀਨੇਸ਼ਨਸ ਨੇ। ਸਭ ਤੋਂ ਪਹਿਲੀ ਡੈਫੀਨੇਸ਼ਨਸ ਦੀ ਜੇਕਰ ਗੱਲ ਕਰੀਏ, ਉਹ ਹੈ CVV ਸੈਰਮ ਦੀ। ਪੁਰਾਤੱਤਵ ਵਿਗਿਆਨ ਇਤਿਹਾਸ ਨੂੰ ਜ਼ਮੀਨ ਵਿੱਚੋਂ ਖੋਜਣ ਦੀ ਵਿਧਾ ਹੈ। ਗਾਇਲਨ ਡੈਲਨ, ਪੁਰਾਤੱਤਵ ਵਿਗਿਆਨ ਇੱਕ ਵਿਗਿਆਨਿਕ ਅਧਿਐਨ ਹੈ ਜੋ ਪੁਰਾਣੇ ਸਮਾਜਾਂ ਅਤੇ ਉਹਨਾਂ ਦੀ ਸੰਸਕ੍ਰਿਤੀ ਦੀਆਂ ਭੌਤਿਕ ਨਿਸ਼ਾਨੀਆਂ ਰਾਹੀਂ ਹੋਂਦ ਦੀ ਪੜਤਾਲ ਕਰਦਾ ਹੈ। ਸਰ ਮੋਰਟਾਈਮਰ ਵੀਲਰ ਦੇ ਅਨੁਸਾਰ ਪੁਰਾਤੱਤਵ ਵਿਗਿਆਨ ਇਤਿਹਾਸ ਦੀਆਂ ਹੱਡੀਆਂ ਨੂੰ ਮਾਸ ਪਹਿਨਾਉਣ ਦੀ ਕਲਾ ਤੇ ਵਿਗਿਆਨ ਦੋਹਾਂ ਦਾ ਮਿਲਾਪ ਹੈ। ਇਹ ਤੁਸੀਂ ਨੋਟਸ ਇਹਦੇ ਰੈਡੀ ਕਰ ਲਓ, ਆਪਣੀ ਕਾਪੀ ਦੇ ਉੱਤੇ ਨਾਲੋਂ ਨਾਲ ਲਿਖੀ ਜਾਓ ਤਾਂ ਕਿ ਤੁਹਾਨੂੰ ਐਗਜ਼ਾਮ ਦੇ ਟਾਈਮ 'ਤੇ ਕੋਈ ਪ੍ਰੋਬਲਮ ਨਾ ਹੋਵੇ। ਬਾਕੀ ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਕਿਉਂਕਿ ਇਸ ਦੇ ਰਿਲੇਟਡ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਤੁਹਾਨੂੰ ਇਸੇ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਣਗੀਆਂ। ਚੌਥੀ Definition ਆ ਵੀ ਗਾਰਡਨਰ ਚਿਲਡੇ ਦੇ ਅਨੁਸਾਰ ਪੁਰਾਤੱਤਵ ਵਿਗਿਆਨ ਵਿਗਤ ਸਮਿਆਂ ਦੀ ਮਨੁੱਖੀ ਜੀਵਨ ਸ਼ੈਲੀ ਅਤੇ ਉਹਨਾਂ ਦੇ ਵਾਤਾਵਰਨ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। ਇਹ ਪਰਿਭਾਸ਼ਾਵਾਂ ਸਾਨੂੰ ਦੱਸਦੀਆਂ ਹਨ ਕਿ ਪੁਰਾਤੱਤਵ ਵਿਗਿਆਨ ਸਿਰਫ ਪੁਰਾਣੀਆਂ ਵਸਤੂਆਂ ਦੀ ਖੋਜ ਨਹੀਂ ਹੈ, ਬਲਕਿ ਮਨੁੱਖੀ ਇਤਿਹਾਸ ਅਤੇ ਸੰਸਕ੍ਰਿਤਿਕ ਉੱਨਤੀ ਨੂੰ ਸਮਝਣ ਦਾ ਇੱਕ ਮਹੱਤਵਪੂਰਨ ਸਾਧਨ ਹੈ। ਯਾਨੀ ਕਿ ਇਹ ਨਹੀਂ ਹੁੰਦਾ ਕਿ ਸਿਰਫ ਅਸੀਂ ਪੁਰਾਣੀਆਂ ਵਸਤੂਆਂ ਨੂੰ ਖੋਜਦੇ ਹਾਂ, ਇਸ ਦੇ ਰਾਹੀਂ ਸਾਨੂੰ ਇਤਿਹਾਸ ਅਤੇ ਸੰਸਕ੍ਰਿਤ ਉੱਨਤੀ ਦਾ ਵੀ ਜਿਹੜੀ ਆ ਉਹ ਸਮਝ ਆਉਂਦੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਪੁਰਾਤੱਤਵ ਵਿਗਿਆਨ ਦੇ ਉਦੇਸ਼, Aims ਕੀ ਨੇ Archaeology ਦੇ। ਪੁਰਾਣੀਆਂ ਸੱਭਿਆਚਾਰ ਦੀ ਪੁਨਰ ਰਚਨਾ ਕਰਨਾ, ਠੀਕ ਹੈ, ਇਹ ਏਮ ਹੁੰਦਾ ਹੈ। ਜੋ ਸਾਡਾ ਪੁਰਾਣਾ ਸੱਭਿਆਚਾਰ ਹੈ, ਸਾਡੀ ਜੀਵਨ ਸ਼ੈਲੀ ਸੀ, ਆਰਥਿਕਤਾ ਸੀ, ਧਾਰਮਿਕ ਵਿਸ਼ਵਾਸਾਂ ਨੂੰ ਸਮਝਣਾ, ਜਿਵੇਂ ਕਿ ਉੱਥੋਂ ਪੁਰਾਣੇ ਸਮੇਂ ਦੇ ਵਿੱਚ ਲੋਕ ਕਿੱਦਾਂ ਦੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਕਿਵੇਂ ਦਾ ਉਹਨਾਂ ਦਾ ਵਿਸ਼ਵਾਸ ਸੀ, ਧਾਰਮਿਕ ਆਰਥਿਕਤਾ, ਜੀਵਨ ਸ਼ੈਲੀ ਉਹਨਾਂ ਦੀ ਕਿਵੇਂ ਸੀ। ਜਿਵੇਂ ਮੋਹਨਜੋਦੜੋ ਹੜੱਪਾ ਦੇ ਵਿੱਚ ਜੋ ਜੋ ਮਿਲਿਆ, ਉਹ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਲੋਕ ਕਿਵੇਂ ਰਹਿੰਦੇ ਸੀ। ਸੱਭਿਆਚਾਰਕ ਵਿਰਾਸਤ ਦੀ ਰੱਖਿਆ, ਇਤਿਹਾਸਿਕ ਅਤੇ ਸੱਭਿਆਚਾਰਕ ਅਵਸ਼ੇਸ਼ਾਂ ਦੀ ਸੁਰੱਖਿਆ ਕਰਕੇ ਭਵਿੱਖੀ ਪੀੜ੍ਹੀਆਂ ਦੀ ਸੰਭਾਲ ਕਰਨੀ। ਮਨੁੱਖੀ ਵਿਕਾਸ ਦੀ ਸਮਝ, ਮਨੁੱਖ ਦੇ ਉਤਪਤੀ, ਯਾਨੀ ਕਿ ਮਨੁੱਖ ਨੇ ਆਪਣੀ ਉਤਪਤੀ ਕਿਵੇਂ ਕੀਤੀ, ਆਪਣਾ ਵਿਕਾਸ ਕਿਵੇਂ ਕੀਤਾ, ਇਹ ਸਭ ਦਾ ਅਧਿਐਨ, ਉਸ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਕਿਵੇਂ ਜਾਂਦਾ ਰਿਹਾ, ਇਹ ਸਭ ਦਾ ਅਧਿਐਨ ਜਿਹੜਾ ਆ ਉਹ ਪੁਰਾਤੱਤਵ ਵਿਗਿਆਨ ਦਾ ਉਦੇਸ਼ ਹੁੰਦਾ ਹੈ। ਵਾਤਾਵਰਨ ਅਤੇ ਤਕਨੀਕੀ ਅਧਿਐਨ, ਪੁਰਾਣੇ ਲੋਕ ਵਾਤਾਵਰਨ ਨਾਲ ਕਿਵੇਂ ਅਨੁਕੂਲ ਹੋਏ, ਕਿਹੜੀਆਂ ਤਕਨੋਲੋਜੀਆਂ, ਜਿਵੇਂ ਕਿ ਲੋਕ ਗੱਲ ਕਰਦੇ ਆ ਪਹਿਲਾਂ ਉਹਨਾਂ ਬੈਲ ਗਾੜੀ ਬਣਾਈ, ਹੈ ਨਾ, ਇਹ ਸਭ ਕੀ ਹੈ ਬੱਚਾ ਜੀ? ਇਹ ਸਭ ਅਧਿਐਨ ਕਰਦੇ ਆ। ਇਹ ਕਿਹਦੇ ਅਨੁਸਾਰ? ਇਹ ਪੁਰਾਤੱਤਵ ਵਿਗਿਆਨ ਦਾ ਉਦੇਸ਼ ਆ। ਅੰਤਰ ਵਿਭਾਗੀ ਅਧਿਐਨ, ਇਹ ਵਿਗਿਆਨ ਇਤਿਹਾਸ, ਭੂਗੋਲ, ਜੀਵ ਵਿਗਿਆਨ ਅਤੇ ਹੋਰ ਵਿਸ਼ਿਆਂ ਨੂੰ ਜੋੜ ਕੇ ਪੁਰਾਤੱਤਵ ਅਧਿਐਨ ਨੂੰ ਵਿਕਲਪ ਬਣਾਉਂਦਾ ਹੈ। ਜੇਕਰ ਤੁਹਾਨੂੰ ਇਹਦੀ PDF notes ਚਾਹੀਦੇ ਨੇ, Comment ਕਰ ਦਿਓ ਬੱਚਾ ਜੀ, ਮੈਂ ਤੁਹਾਨੂੰ ਉਹ ਸਾਰੇ ਨੋਟਸ ਜਿਹੜੇ ਨੇ, ਇੱਕ WhatsApp group ਬਣਿਆ ਹੋਇਆ, ਉਹਦਾ ਮੈਂ ਲਿੰਕ ਫਿਰ ਦੇ ਦਾਂਗੀ ਅਤੇ ਤੁਸੀਂ ਸਾਰੇ ਜਣੇ ਉਸ ਵਿੱਚ ਜੁਆਇਨ ਹੋ ਜਾਓ ਤੇ ਤੁਹਾਨੂੰ ਇਸ 'ਤੇ ਨੋਟਸ ਜਿਹੜੇ ਨੇ ਇਹਨਾਂ WhatsApp group ਜਾਂ Telegram group ਦੇ ਰਾਹੀਂ ਵੀ ਮਿਲ ਜਾਣਗੇ। ਪੁਰਾਤੱਤਵ ਵਿਗਿਆਨ ਦਾ ਵਿਸ਼ਾ, ਸਕੋਪ ਆਫ Archaeology ਕੀ ਆ? ਪ੍ਰਾਚੀਨ ਪੁਰਾਤੱਤਵ ਵਿਗਿਆਨ, ਲਿਖਤ ਰਿਕਾਰਡ ਤੋਂ ਪਹਿਲਾਂ ਦੀਆਂ ਸੱਭਿਆਚਾਰ ਦਾ ਅਧਿਐਨ, ਇਹ ਕੀ ਆ? ਇਹਦਾ ਸਕੋਪ ਆ। ਪੁਰਾਤੱਤਵ ਵਿਗਿਆਨ ਵੱਖ-ਵੱਖ ਖੇਤਰਾਂ ਵਿੱਚ ਉਹ ਕਿਹੜੇ-ਕਿਹੜੇ ਵਿਸ਼ਿਆਂ ਦਾ ਵਿਗਿਆਨ, ਪੁਰਾਤੱਤਵ ਵਿਗਿਆਨ ਦਾ ਵਿਸ਼ਾ, ਉਹਦਾ ਸਕੋਪ ਕੀ ਆ, ਉਹ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਕੰਮ ਕਰਦਾ ਹੈ। ਇਤਿਹਾਸਿਕ ਪੁਰਾਤੱਤਵ ਵਿਗਿਆਨ, ਲਿਖਤ ਰਿਕਾਰਡ ਵਾਲੀਆਂ ਸੱਭਿਆਚਾਰਾਂ ਦੀ ਜਾਂਚ। ਸਮੁੰਦਰੀ ਪੁਰਾਤੱਤਵ ਵਿਗਿਆਨ, ਸਮੁੰਦਰੀ ਜਹਾਜ਼ਾਂ ਦੇ ਮਲਬੇ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਸਮੁੰਦਰੀ ਮਾਰਗਾਂ ਰਾਹੀਂ, ਯਾਨੀ ਕਿ ਇੱਕ ਦੇਸ਼ ਤੋਂ ਦੂਜੇ ਦੇਸ਼ 'ਤੇ ਸਮਾਨ ਜਾਂਦਾ ਸੀ, ਉਹ ਕਿਵੇਂ ਜਾਂਦਾ ਸੀ, ਪਾਣੀ ਦੇ ਹੇਠਾਂ ਕਿਵੇਂ ਕੀ ਖੋਜੀ ਸਿੱਪੀਆਂ, ਮੋਤੀ ਕਿਵੇਂ ਲੱਭਦੇ ਸੀ, ਇਹ ਸਾਰੀਆਂ ਚੀਜ਼ਾਂ ਬਾਰੇ ਅਧਿਐਨ ਕਰਨਾ। ਨੈਤਿਕ ਪੁਰਾਤੱਤਵ ਵਿਗਿਆਨ, ਇਹਦੇ ਅਨੁਸਾਰ ਵਿਰਾਸਤੀ ਰੀਤੀ ਰਿਵਾਜਾਂ ਤੇ ਅੱਜ ਦੇ ਸਮਾਜਾਂ ਦੀ ਪੜਚੋਲ ਕਰਕੇ ਪੁਰਾਣੀਆਂ ਸੱਭਿਆਚਾਰਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਾਂਦੀ ਸੀ। ਪ੍ਰਯੋਗਾਤਮਕ ਪੁਰਾਤੱਤਵ ਵਿਗਿਆਨ ਪੁਰਾਣੀਆਂ ਤਕਨੀਕਾਂ ਨੂੰ ਦੁਬਾਰਾ ਬਣਾਉਣ ਦੀ, ਯਾਨੀ ਕਿ ਜਿਹੜੀਆਂ ਚੀਜ਼ਾਂ ਚੰਗੀਆਂ ਨੇ, ਜਿਹੜੀਆਂ ਤਕਨੀਕਾਂ ਉਸ ਸਮੇਂ ਬਿਹਤਰ ਸੀ, ਉਹ ਉਸਨੂੰ ਫੇਰ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰਨੀ ਤਾਂ ਕਿ ਹੁਣ ਲਾਗੂ ਕੀਤਾ ਜਾ ਸਕੇ। ਹੁਣ ਆਪਾਂ ਕਰਨੀ ਆ ਵਰਤੋਂ ਅਤੇ ਦੁਰਵਰਤੋਂ, ਲਾਸਟ ਟੌਪਿਕ ਆ। ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਤੁਹਾਨੂੰ ਈਜ਼ੀ ਤਰੀਕੇ ਨਾਲ ਸਮਝ ਆ ਜਾਏ। ਮੈਂ ਬਾਰ-ਬਾਰ ਕਹਿੰਦੀ ਪਈ ਹਾਂ ਕਿ ਜੇਕਰ ਤੁਹਾਨੂੰ ਇਸ ਦੇ PDF notes ਚਾਹੀਦੇ ਨੇ ਤੇ ਤੁਸੀਂ ਮੈਨੂੰ ਤਾਂ ਵੀ ਕਮੈਂਟ ਕਰ ਦਿਓ। ਪੁਰਾਤੱਤਵ ਵਿਗਿਆਨ ਦੀ ਵਰਤੋਂ ਹੁਣ ਆਪਾਂ ਕਰਦੇ ਹਾਂ। ਸੱਭਿਆਚਾਰਕ ਤੇ ਇਤਿਹਾਸਿਕ ਜਾਗਰੂਕਤਾ, ਸਮਾਜਾਂ ਨੂੰ ਆਪਣੀ ਵਿਰਾਸਤ ਨਾਲ ਜੋੜਨ ਵਿੱਚ ਕੰਮ ਕਰਦਾ ਆ। ਸਿੱਖਿਆ ਦੇ ਮਕਸਦ, ਵਿਦਿਆਰਥੀ, ਅਧਿਆਪਕਾਂ ਤੇ ਵਿਗਿਆਨੀਆਂ ਲਈ ਮਹੱਤਵਪੂਰਨ ਜਾਣਕਾਰੀ ਦਿੰਦਾ ਹੈ। ਜਿਵੇਂ ਅਸੀਂ ਪੜ੍ਹਦੇ ਪਏ ਹਾਂ ਤੇ ਸਾਡੇ ਲਈ ਕੀ ਆ, ਇਹ ਸਾਡੇ ਲਈ ਐਜੂਕੇਸ਼ਨਲ ਪਰਪਜ਼ ਆ। ਪਰਯਟਨ ਅਤੇ ਆਰਥਿਕਤਾ, ਟੂਰਿਜ਼ਮ ਅਤੇ ਇਕੋਨਮੀ। ਦੇਖੋ, ਪੁਰਾਣੀਆਂ ਚੀਜ਼ਾਂ ਨੂੰ ਕਈ ਲੋਕ ਕਿਹੜੇ ਆ, ਇਹਨਾਂ ਚੀਜ਼ਾਂ ਦੇ ਇੱਛੁਕ ਹੁੰਦੇ ਨੇ, ਉਹ ਲੋਕ ਪੁਰਾਣੀਆਂ ਚੀਜ਼ਾਂ ਨੂੰ ਪਸੰਦ ਕਰਦੇ ਨੇ। ਉਹ ਇਸ ਨਾਲ ਕੀ ਆ, ਦੁਨੀਆ ਭਰ ਤੋਂ ਯਾਤਰੀਆਂ ਨੂੰ ਆਕਰਸ਼ਿਤ ਕਰਦੀਆਂ ਨੇ। ਹੁਣ ਭਾਰਤ ਵਿੱਚ ਬਹੁਤ ਸਾਰੇ ਲੋਕ ਨੇ, ਜਿਵੇਂ ਲੋਕ ਤਾਜ ਮਹਿਲ ਦੇਖਣ ਆਉਂਦੇ ਨੇ, ਕੁਤੁਬ ਮੀਨਾਰ ਲੋਕ ਦੇਖਦੇ ਨੇ, ਹੈ ਨਾ। ਇਹ ਸਾਰੀਆਂ ਚੀਜ਼ਾਂ ਕੀ ਆ, ਇਹ ਟੂਰਿਜ਼ਮ ਅਤੇ ਇਕੋਨਮੀ ਦਾ ਸਾਧਨ ਬਣਦੀਆਂ ਨੇ। ਵਿਗਿਆਨਿਕ ਅਧਿਐਨ ਮਨੁੱਖੀ ਇਤਿਹਾਸ ਅਤੇ ਵਿਕਾਸ ਲਈ ਮਹੱਤਵਪੂਰਨ ਸੂਚਨਾ ਬਣਦੀਆਂ ਨੇ। ਹੁਣ ਜੇਕਰ ਇਹਨਾਂ ਦੀ ਦੁਰਵਰਤੋਂ ਦੀ ਗੱਲ ਕੀਤੀ ਜਾਵੇ, ਲੁੱਟ ਤੇ ਕਾਨੂੰਨੀ ਵਿਰੋਧੀ ਵਪਾਰ, ਚੋਰੀ ਹੋਏ ਪੁਰਾਤਨ ਵਸਤੂਆਂ ਦੀ ਵਿਕਰੀ ਨਾਲ ਇਤਿਹਾਸਿਕ ਵਿਰਾਸਤ ਨੂੰ, ਯਾਨੀ ਕਿ ਮਹਿੰਗੀ ਵਿਕਦੀ ਹੈ ਚੀਜ਼, ਇਸ ਕਰਕੇ ਕੁਝ ਲੋਕ ਇਹਨੂੰ ਚੋਰੀ ਵੀ ਕਰਦੇ ਨੇ, ਜਿਸ ਕਰਕੇ ਇਤਿਹਾਸਿਕ ਵਿਰਾਸਤ ਨੂੰ ਨੁਕਸਾਨ ਪਹੁੰਚਦਾ। ਰਾਜਨੀਤਿਕ ਚਲਾਕੀਆਂ, ਕੁਝ ਲੋਕ ਪੁਰਾਤੱਤਵ ਖੋਜਾਂ ਦੀ ਗਲਤ ਤੌਰ 'ਤੇ ਵਿਵੇਖਣਾ ਕਰਕੇ ਆਪਣੇ ਸਵਾਰਥ ਲਈ ਵਰਤਦੇ ਹਨ। ਝੂਠੇ ਵਿਗਿਆਨ ਤੇ ਗਲਤ ਜਾਣਕਾਰੀ, ਪੁਰਾਣੇ ਵਿਦੇਸ਼ੀ ਵਰਗੀਆਂ, ਠੀਕ ਹੈ, ਝੂਠੀਆਂ ਸਿਧਾਂਤ ਨਾਲ ਅਸਲੀ ਇਤਿਹਾਸ ਦੀ ਗਲਤ ਚਿੱਤਰਕਾਰੀ। ਕਾਫੀ ਟਾਈਮ ਹੁੰਦਾ ਆ ਕਿ ਜਿਹੜਾ ਅਸਲ ਇਤਿਹਾਸ ਹੁੰਦਾ ਉਸਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਹੈ। ਪੁਰਾਤੱਤਵ ਥਾਵਾਂ ਦੀ ਨਸ਼ਟਤਾ, ਸ਼ਹਿਰੀਕਰਨ, ਯੁੱਧ ਅਤੇ ਨਿਰਮਾਣ ਕਾਰਜਾਂ ਕਰਕੇ ਮਹੱਤਵਪੂਰਨ ਇਤਿਹਾਸਿਕ ਥਾਵਾਂ ਖਤਮ ਹੋ ਰਹੀਆਂ ਨੇ। ਹੁਣ ਜੇਕਰ ਗੱਲ ਕਰੀਏ ਨਤੀਜੇ ਦੀ, ਕਨਕਲੂਜ਼ ਕੀ ਨਿਕਲਦਾ ਆ ਕਿ ਪੁਰਾਤੱਤਵ ਵਿਗਿਆਨ ਮਨੁੱਖੀ ਇਤਿਹਾਸ ਨੂੰ ਸਮਝਣ ਅਤੇ ਸੰਭਾਲਣ ਲਈ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ, ਪਰ ਇਸ ਦੀ ਗਲਤ ਵਰਤੋਂ ਨਾਲ ਸੱਭਿਆਚਾਰਕ ਵਿਰਾਸਤ ਨੂੰ ਨੁਕਸਾਨ ਪਹੁੰਚਦਾ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਪੁਰਾਤੱਤਵ ਵਿਗਿਆਨ ਨੂੰ ਇਮਾਨਦਾਰੀ, ਨੈਤਿਕਤਾ ਅਤੇ ਵਿਗਿਆਨਿਕ ਨਜ਼ਰੀਏ ਨਾਲ ਅੱਗੇ ਵਧਾਇਆ ਜਾਵੇ। ਇਹ ਸੀ ਇਸ ਦੇ ਕੰਪਲੀਟ ਨੋਟਸ। ਜੇਕਰ ਤੁਹਾਨੂੰ ਹੋਰ ਵੀ ਕਿਸੇ ਸਬਜੈਕਟ ਦੇ ਨੋਟਸ ਚਾਹੀਦੇ ਨੇ ਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਜੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ, ਕਿਉਂਕਿ important questions related Guru Nanak Dev University ਦੀਆਂ ਜਿੰਨੀਆਂ ਵੀਡੀਓ ਤੁਹਾਨੂੰ ਇਸੇ ਚੈਨਲ ਦੇ ਉੱਤੇ ਪ੍ਰੋਵਾਈਡ ਹੋ ਜਾਣਗੀਆਂ। Thank you.